ਪੀਆਰਟੀਸੀ ਬੱਸ ਕਰਮਚਾਰੀਆਂ ਨੇ ਧਰਨਾ ਪ੍ਰਦਰਸ਼ਨ ਕੀਤਾ। ਇਹੀ ਜਾਣਕਾਰੀ ਦਿੰਦੇ ਹੋਏ ਪੀਆਰਟੀਸੀ ਕਰਮਚਾਰੀ ਨੇ ਕਿਹਾ ਕਿ ਜਦੋਂ ਆਮ ਆਦਮੀ ਸਰਕਾਰ ਸੱਤਾ ਵਿੱਚ ਆਉਣੀ ਸੀ, ਤਾਂ ਉਹਨਾਂ ਨੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸਨ, ਪਰ ਅੱਜ ਜਦੋਂ ਉਹਨਾਂ ਦੀ ਸਰਕਾਰ ਸਾਢੇ ਤਿੰਨ ਸਾਲਾਂ ਤੋਂ ਸੱਤਾ ਵਿੱਚ ਹੈ, ਉਹਨਾਂ ਨੇ ਆਪਣਾ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਪੀਆਰਟੀਸੀ ਦੇ ਕਿਸੇ ਵੀ ਅਸਥਾਈ ਕਰਮਚਾਰੀ ਨੂੰ ਸਥਾਈ ਨਹੀਂ ਕੀਤਾ ਗਿਆ ਹੈ। ਉਹਨਾਂ ਨੂੰ ਸਮੇਂ ਸਿਰ ਤਨਖਾਹ ਵੀ ਨਹੀਂ ਮਿਲਦੀ। ਜਾਣਕਾਰੀ ਸਾਂਝੀ ਕਰਦੇ ਹੋਏ ਉਹਨਾਂ ਕਿਹਾ ਕਿ ਜਿਵੇਂ ਹਾਲ ਹੀ ਵਿੱਚ ਰੱਖੜੀ ਦਾ ਤਿਉਹਾਰ ਬੀਤਿਆ ਹੈ, ਉਹਨਾਂ ਨੂੰ ਤਿਉਹਾਰ ਵਾਲੇ ਦਿਨ ਤੱਕ ਤਨਖਾਹ ਨਹੀਂ ਮਿਲੀ। ਉਹਨਾਂ ਕੋਲ ਆਪਣੀਆਂ ਭੈਣਾਂ ਨੂੰ ਦੇਣ ਲਈ ਕੁਝ ਨਹੀਂ ਸੀ ਜੋ ਉਹਨਾਂ ਨੂੰ ਰੱਖੜੀ ਬੰਨ੍ਹਣ ਆਈਆਂ ਸਨ। ਆਮ ਆਦਮੀ ਸਰਕਾਰ ਉਹਨਾਂ ਨਾਲ ਵੱਡਾ ਧੱਕਾ ਕਰ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਜੋ ਵਾਹਨ ਉਹਨਾਂ ਨੂੰ ਚਲਾਉਣ ਲਈ ਦਿੱਤੇ ਗਏ ਹਨ, ਨਾ ਤਾਂ ਉਹਨਾਂ ਦੇ ਟਾਇਰ ਚੰਗੀ ਹਾਲਤ ਵਿੱਚ ਹਨ ਅਤੇ ਨਾ ਹੀ ਉਹਨਾਂ ਦੇ ਸਪੇਅਰ ਪਾਰਟਸ ਆ ਰਹੇ ਹਨ। ਉਹਨਾਂ ਕਿਹਾ ਕਿ ਇਸ ਵੇਲੇ ਉਹ ਜਿਨ੍ਹਾਂ ਵਾਹਨਾਂ ਨੂੰ ਚਲਾ ਰਹੇ ਹਨ, ਉਹਨਾਂ ਦੇ ਟਾਇਰ ਬਿਲਕੁਲ ਮੁਫਤ ਚੱਲ ਰਹੇ ਹਨ। ਇਸ ਵੇਲੇ ਡਿਪੂ ਕੋਲ ਲਗਭਗ ਛੇ ਸੌ ਟਾਇਰਾਂ ਦੀ ਲੋੜ ਹੈ। ਨਾ ਤਾਂ ਸਰਕਾਰ ਵੱਲੋਂ ਟਾਇਰ ਮੁਹੱਈਆ ਕਰਵਾਏ ਜਾ ਰਹੇ ਹਨ ਅਤੇ ਨਾ ਹੀ ਸਪੇਅਰ ਪਾਰਟਸ ਦਿੱਤੇ ਜਾ ਰਹੇ ਹਨ। ਉਹਨਾਂ ਇਹ ਵੀ ਕਿਹਾ ਕਿ ਸਰਕਾਰ ਵੱਲੋਂ ਲਿਆਂਦੀਆਂ ਗਈਆਂ ਕਿਲੋਮੀਟਰ ਬੱਸਾਂ ਉਹਨਾਂ ਲਈ ਪੂਰੀ ਤਰ੍ਹਾਂ ਝਟਕਾ ਹਨ। ਉਹਨਾਂ ਸਰਕਾਰ ਨੂੰ ਕਿਲੋਮੀਟਰ ਬੱਸਾਂ ਬੰਦ ਕਰਕੇ ਉਹਨਾਂ ਨੂੰ ਸਰਕਾਰੀ ਬੱਸਾਂ ਦੇਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਜੇਕਰ ਅੱਜ ਉਹਨਾਂ ਦੀ ਸਰਕਾਰ ਨਾਲ ਮੀਟਿੰਗ ਹੁੰਦੀ ਹੈ, ਤਾਂ ਉਹਨਾਂ ਦੀ ਮੰਗ ਹੈ ਕਿ ਸਰਕਾਰ ਠੇਕਾ ਮੁਲਾਜ਼ਮਾਂ ਨੂੰ ਰੈਗੂਲਰ ਕਰੇ ਅਤੇ ਆਨ ਸੋਰਸ ਮੁਲਾਜ਼ਮਾਂ ਨੂੰ ਠੇਕੇ ਤੇ ਰੱਖੇ। ਉਹਨਾਂ ਗੁੱਸਾ ਪ੍ਰਗਟ ਕਰਦਿਆਂ ਕਿਹਾ ਕਿ ਸਰਕਾਰ ਨੇ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਹੈ। ਜੇਕਰ ਸਰਕਾਰ ਨੇ ਆਪਣਾ ਵਾਅਦਾ ਪੂਰਾ ਕੀਤਾ ਹੁੰਦਾ, ਤਾਂ ਨਾ ਤਾਂ ਕਿਸਾਨਾਂ ਵਰਗੇ ਕੈਦੀਆਂ ਨੂੰ ਅਤੇ ਨਾ ਹੀ ਕਿਸੇ ਕਰਮਚਾਰੀ ਨੂੰ ਧਰਨੇ ਤੇ ਬੈਠਣਾ ਪੈਂਦਾ। ਉਹਨਾਂ ਇਹ ਵੀ ਕਿਹਾ ਕਿ ਜੇਕਰ ਸਰਕਾਰ ਅੱਜ ਉਹਨਾਂ ਨੂੰ ਆਪਣੀਆਂ ਮੰਗਾਂ ਪੂਰੀਆਂ ਕਰਨ ਲਈ ਲਿਖਤੀ ਰੂਪ ਵਿੱਚ ਦਿੰਦੀ ਹੈ, ਤਾਂ ਉਹ ਇਸ ਧਰਨਾ ਪ੍ਰਦਰਸ਼ਨ ਨੂੰ ਬੰਦ ਕਰ ਦੇਣਗੇ। ਜੇਕਰ ਸਰਕਾਰ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕਰਦੀ, ਤਾਂ ਉਹ ਟਰਾਂਸਪੋਰਟ ਮੰਤਰੀ ਕੋਲ ਜਾਣਗੇ ਅਤੇ ਮੁਰਦਾਬਾਦ ਦੇ ਨਾਅਰੇ ਲਗਾ ਕੇ ਉਹਨਾਂ ਤੋਂ ਕੁਝ ਸਵਾਲ ਪੁੱਛਣਗੇ ਅਤੇ ਆਪਣੀਆਂ ਮੰਗਾਂ ਪੂਰੀਆਂ ਕਰਨ ਲਈ ਧਰਨਾ ਪ੍ਰਦਰਸ਼ਨ ਜਾਰੀ ਰੱਖਣਗੇ।
ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਹਾਂਜੀ ਸਰ, ਪਹਿਲਾਂ ਤੇ ਪ੍ਰਧਾਨ ਸਾਹਿਬ ਨੇ ਤੁਹਾਨੂੰ ਕਲੀਅਰਲੀ ਦੱਸਤਾ ਜੋ ਜੋ ਸਾਡੀਆਂ ਮੰਗਾਂ ਸੀਗਾ, ਜੋ ਜੋ ਸਰਕਾਰ ਨੇ ਸਾਡੇ ਨਾਲ ਮਾੜੀਆਂ ਨੀਤੀਆਂ ਕੀਤੀਆਂ। ਮੈਂ ਥੋੜਾ ਜਿਹਾ ਤੁਹਾਨੂੰ ਗਰਾਊਂਡ ਲੈਵਲ ਤੇ ਲੈ ਕੇ ਜਾਣਾ ਚਾਹੁੰਦਾ। ਅੱਠ ਅੱਠ ਦੋ ਹਜ਼ਾਰ ਪੱਚੀ ਨੂੰ ਆਪ ਜੀ ਦੇ ਮਾਧਿਅਮ ਰਾਹੀਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੈਗਾ ਕਿ ਆਪਾਂ ਅੱਠ ਤਰੀਕ ਨੂੰ ਦੋ ਘੰਟੇ ਦੀ ਸਟ੍ਰਾਈਕ ਕੀਤੀ ਸੀਗਾ, ਜਿਹਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਤੇ ਜਾਂ ਸਾਡੀਆਂ ਤਨਖਾਹਾਂ ਦੇ ਜਿਹੜੇ ਮਸਲੇ ਹੈਗਾ, ਉਹਦੇ ਬਾਰੇ ਚਾਨਣ ਪਾਇਆ ਹੈਗਾ। ਨਾ ਤੇ ਉਹ ਮਸਲੇ ਜਿਹੜੇ ਆ ਉਦਾਂ ਦੇ ਉਦਾਂ ਹੀ ਸਟੈਂਡ ਨੇ, ਨਾ ਤੇ ਸਰਕਾਰ ਨੇ ਜਿਹੜਾ ਕਿਲੋਮੀਟਰ ਸਕੀਮ ਜਿਹੜਾ ਵਾ ਡਿਲੇ ਕੀਤਾ ਹੈਗਾ, ਉਹਨੂੰ ਫੇਰ ਲਿਆ ਕੇ ਆਉਣ ਦੀ ਗੱਲ ਕਰਦੇ ਪਏ ਆ, ਤੇ ਨਾ ਹੀ ਅੱਜ ਦੀ ਡੇਟ ਤੱਕ ਸਾਡੀਆਂ ਜਿਹੜੀਆਂ ਤਨਖਾਹਾਂ ਸਾਡੇ ਖਾਤੇ 'ਚ ਪਈਆਂ ਆ। ਅੱਜ ਵੀ ਅਸੀਂ ਜਿਹੜੇ ਹੜਤਾਲ ਦਾ ਰੂਪ ਧਾਰਨ ਇਸੇ ਕਰਕੇ ਕੀਤਾ ਆ ਕਿ ਨਾ ਤੇ ਸਾਡੀਆਂ ਤਨਖਾਹਾਂ ਪਈਆਂ, ਨਾ ਤੇ ਸਾਡੇ ਕਿਲੋਮੀਟਰ, ਨਾ ਹੀ ਸਾਡੀ ਕੋਈ ਕਿਸੇ ਮੰਗ ਵੱਲ ਧਿਆਨ ਦੇਣ ਦੀ ਆ। ਹੁਣ ਗਰਾਊਂਡ ਲੈਵਲ ਦੀ ਗੱਲ ਕਰਦੇ ਆ। ਗਰਾਊਂਡ ਲੈਵਲ ਦੀ ਗੱਲ ਇਹ ਹੈ ਕਿ ਅੱਜ ਜਿਹੜੀਆਂ ਬੱਸਾਂ ਅੰਦਰ ਖੜੀਆਂ, ਪਹਿਲਾਂ ਤੇ ਜਿੰਨੇ ਵੀ ਸਾਡੇ ਵਰਕਸ਼ਾਪ ਕਾਮੇ ਜਿਹੜੇ ਅੰਦਰ ਕੰਮ ਕਰਦੇ ਆ, ਪਾਣੀ ਇੰਨਾ ਭਰ ਚੁੱਕਿਆ ਹੈ ਕਿ ਉਹ ਥੱਲੇ ਵੜ ਕੇ ਗੱਡੀ ਦੇ ਕੰਮ ਨਹੀਂ ਕਰ ਸਕਦੇ, ਉਹ ਗੱਡੀ ਨੂੰ ਚੈੱਕ ਨਹੀਂ ਕਰ ਸਕਦੇ। ਜੇ ਚੈੱਕ ਹੋਊਗੀ ਗੱਡੀ ਤੇ ਰੋਡ ਤੇ ਜਾਊਗੀ, ਗੱਡੀ ਚੈੱਕ ਕਰਨ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ ਇਹੋ ਜਿਹੀ ਜਿੱਥੇ ਉਹ ਲੰਮੇ ਪੈ ਕੇ ਗੱਡੀ ਚੈੱਕ ਕਰ ਸਕੇ। ਦੂਸਰੇ ਲੈਵਲ ਤੇ ਟਾਇਰਾਂ ਦੀ ਗੱਲ ਹੈ, ਟਾਇਰਾਂ ਜਿਹੜੇ ਆ ਉਹ ਹਾਲਾਤ ਜਿਹੜੇ ਮਾੜੇ ਆ, ਉਹ ਬਹੁਤ ਫਟੇ ਹੀ ਆ ਟਾਇਰ ਲਗਭਗ। ਪਰ ਪੈਂਚਰ ਲਾਉਣ ਵਾਸਤੇ ਜਿਹੜੇ ਇੱਕ ਪੈਂਚਰ ਲਾਉਣ ਵਾਲੀ ਇੱਕ ਟਿੱਕੀ ਆਉਂਦੀ ਆ, ਉਹ ਵੀ ਜਿਹੜੀ ਆ ਸਰਕਾਰ ਜਿਹੜੀ ਆ ਪ੍ਰੋਵਾਈਡ ਨਹੀਂ ਕਰ ਸਕਦੀ ਸਾਨੂੰ। ਤੁਸੀਂ ਆਪ ਕੈਮਰੇ ਰਾਹੀਂ ਦੂਸਰੇ ਪਾਸੇ ਇੱਕ ਝਾਂਤੀ ਮਰਾਇਓ, ਉਹਦੇ ਉੱਤੇ ਆ ਦੇਖੋ, ਸਰਕਾਰ ਨੇ ਲੱਖਾਂ ਰੁਪਏ ਦੇ ਪੈਸੇ ਖਰਚ ਕੇ ਆਰੇ ਬੋਰਡ ਵਗੈਰਾ ਤਿਆਰ ਕੀਤੇ ਆ। ਇੱਕ ਚਾਰ ਸੌ ਰੁਪਏ ਦਾ ਟਿੱਕੀ ਲਾਉਣ ਵਾਲਾ ਪੈਂਚਰ ਆਉਂਦਾ, ਉਹ ਸਰਕਾਰ ਦੇ ਨਹੀਂ ਰਹੀ। ਇਸ ਕਰਕੇ ਆਪਾਂ ਜਿਹੜੀ ਆ ਇਹਨਾਂ ਦੀਆਂ ਮਾੜੀਆਂ ਨੀਤੀਆਂ ਦੇ ਖਿਲਾਫ ਹੜਤਾਲ ਦਾ ਰੂਪ ਧਾਰਨ ਕੀਤਾ ਵਾ। ਆਪਾਂ ਹੜਤਾਲ ਕਰਕੇ ਖੁਸ਼ ਨਹੀਂ ਆ। ਅੱਠ ਤਰੀਕ ਨੂੰ ਆਪਾਂ ਹੜਤਾਲ ਇਸ ਕਰਕੇ ਚੁੱਕੀ ਵੀ ਨੌਂ ਨੂੰ ਰੱਖਣੀ ਆ। ਆਪਾਂ ਆਪਣੀਆਂ ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਜਿਹੜੀ ਸਰਵਿਸ ਜਿਹੜੀ ਆ ਪ੍ਰੋਵਾਈਡ ਕਰਨਾ ਚਾਹੁੰਦੇ ਸੀ। ਅਸੀਂ ਚਾਹੁੰਦੇ ਸੀ ਕਿ ਆਪ- ਕੋਈ ਵੀ ਜਿਹੜੀ ਅਹ ਸਾਡੀ ਭੈਣ ਜਾਂ ਬੀਬੀ ਕੋਈ ਵੀ ਜਿਹੜੀ ਆ ਰੋਡ ਤੇ ਖਰਾਬ ਨਾ ਹੋਵੇ। ਜਿਹੜੀ ਸਰਵਿਸ ਦੇ ਪਵਿੱਤਰ ਧਿਆਨ ਨੂੰ ਮੁੱਖ ਰੱਖਦੇ ਆਪਾਂ ਜਿਹੜੀ ਹੜਤਾਲ ਆਪਣੀ ਵਾਪਸ ਲੈ ਲਈ ਤੇ ਸਰਕਾਰ ਨੇ ਸਾਨੂੰ ਤੇਰਾਂ ਤਰੀਕ ਨੂੰ ਜਿਹੜੀ ਕੱਲ ਮੀਟਿੰਗ ਹੋਈ ਆ, ਉਹ ਮਤਲਬ ਉਹਦਾ ਇੱਕ ਵਿਸ਼ਵਾਸ ਦਿੱਤਾ ਸੀਗਾ ਵੀ ਤੇਰਾਂ ਤਰੀਕ ਨੂੰ ਆਓ, ਸਾਡੇ ਨਾਲ ਗੱਲ ਕਰੋ, ਆਪਾਂ ਤੁਹਾਡੇ ਨਾਲ ਤੁਹਾਡੀਆਂ ਮੰਗਾਂ ਦੇ ਉੱਤੇ ਬੁਲਾਉਣਾ। ਪਰ ਸਰਕਾਰ ਜਿਹੜੀ ਆਪਣੀਆਂ ਉਹੀ ਪਹਿਲੇ ਰਵੱਈਏ ਵਾਂਗ ਰਹੀ ਆ, ਸਾਡੇ ਨਾਲ ਕੋਈ ਸਾਨੂੰ ਬੈਨੀਫਿਟ ਨਹੀਂ ਦਿੱਤਾ ਔਰ ਕੋਈ ਵੀ ਮੰਗ ਵੱਲ ਸਾਡੇ ਨਾਲ ਧਿਆਨ ਨਹੀਂ ਦਿੱਤਾ, ਜਿਹਦੇ ਕਰਕੇ ਅੱਜ ਅਸੀਂ ਸਾਰੇ ਜਿਹੜੇ ਆ ਹੜਤਾਲ ਦਾ ਰੂਪ ਧਾਰਨ ਕਰਕੇ। ਕਾਰਨ ਸਰ ਬ- ਤੁਸੀਂ ਇਹਨਾਂ ਦੇ ਇੱਕ ਨਲਾਇਕੀ ਲਾ ਲਓ। ਇਹਨਾਂ ਨੇ ਵੋਟਾਂ ਲੈਣ ਵਾਰਾਂ ਪਹਿਲਾਂ ਫ੍ਰੀ ਸਫਰ ਸਹੂਲਤਾਂ ਸ਼ੁਰੂ ਕੀਤੀ। ਜੇ ਫ੍ਰੀ ਸਫਰ ਸਹੂਲਤਾਂ ਸ਼ੁਰੂ ਕੀਤੀ, ਪਰ ਉਹਨਾਂ ਨੂੰ ਚਲਾਉਣ ਵਾਸਤੇ, ਉਹਨੂੰ ਦੇਣ ਵਾਸਤੇ ਕੋਈ ਬਾਅਦ ਚ ਬੱਸ ਨਹੀਂ ਪਾਈ। ਬੱਸਾਂ ਦੀ ਹਾਲਾਤ ਜਿਹੜੀ ਅੱਗੇ ਨਾਲੋਂ ਕੰਡਮ ਹੋ ਗਈ ਆ ਬਹੁਤ ਜ਼ਿਆਦਾ। ਜਿਹੜੀਆਂ ਬੱਸਾਂ ਖਰਾਬ ਚੱਲਦੀਆਂ ਪਈਆਂ ਵਾ। ਕੋਈ ਵੀ ਬੱਸ ਜਿਹੜੀ ਆ ਜੇ ਰੋਡ ਤੇ ਜਾਂਦੀ ਆ, ਤੁਹਾਨੂੰ ਡਰ ਲੱਗਦਾ, ਆਪਾਂ ਸਵਾਰੀਆਂ ਲੈ ਕੇ ਨਹੀਂ ਜਾਂਦੇ। ਪਹਿਲਾਂ ਆਪਾਂ ਬਹੁਤ ਖੁਸ਼ ਹੁੰਦੇ ਵੀ ਆਪਾਂ ਸਵਾਰੀਆਂ ਲੱਦ ਕੇ ਲੈ ਕੇ ਜਾਂਦੇ ਆ, ਸਰਵਿਸ ਦਿੰਦੇ ਆ, ਸਾਨੂੰ ਲੋਕ ਲਾਈਕ ਕਰਦੇ ਆ, ਸਾਡੀ ਰੋਡਵੇਜ਼ ਦੀ ਬੱਸ ਨੂੰ ਲਾਈਕ ਕਰਦੇ ਆ। ਪਰ ਅੱਜ ਸਾਨੂੰ ਲੱਗਦਾ ਆ ਵੀ ਆਪਾਂ ਬੱਸਾਂ ਦੇ ਵਿੱਚ ਸਵਾਰੀ ਨਹੀਂ ਲੱਦ ਕੇ ਖੜਦੇ, ਆਪਾਂ ਆਪਣੀ ਮੌਤ ਲੈ ਕੇ ਜਾਂਦੇ। ਇੰਨੇ ਹਾਲਾਤ ਮਾੜੇ ਆ ਬੱਸਾਂ ਦੇ, ਜਾਂ ਕਿਸੇ ਦੀ ਬ੍ਰੇਕ ਜਾਂ ਸਪੇਅਰ ਪਾਰਟ ਜਾਂ ਕੋਈ ਵੀ ਚੀਜ਼ ਜਿਹੜੀ ਉਹ ਬੱਸਾਂ ਦੀ ਪੂਰੀ ਨਹੀਂ ਆ। ਤੇ ਬਾਕੀ ਤੁਹਾਨੂੰ ਪਹਿਲਾਂ ਹੀ ਪ੍ਰਧਾਨ ਸਾਹਿਬ ਨੇ ਸਾਰਾ ਕੁਝ ਕਲੀਅਰ ਦੱਸਤਾ ਹੈ। ਗਰਾਊਂਡ ਲੈਵਲ ਤੇ ਜਿਹੜੀਆਂ ਦੋ ਕੁ ਝਾਂਕੀਆਂ ਤੁਹਾਨੂੰ ਮੈਂ ਕਹਿੰਦਾ ਵੀ ਇੱਕ ਤੇ ਅੰਦਰ ਜਿਹੜਾ ਖੜਾ ਪਾਣੀ ਆ ਉਹਦੇ ਵੱਲ ਮਰਵਾ ਦਿਓ ਤੇ ਦੂਸਰੀ ਜਿਹੜੀ ਆ ਆਹ ਪੰਜਾਬ ਸਰਕਾਰ ਵੱਲੋਂ ਬੋਰਡ ਲਾਏ ਗਏ ਆ, ਇਹ ਇਹਦੇ ਵੱਲ ਧਿਆਨ ਦਿਓ। ਲੱਖਾਂ ਰੁਪਈਆ ਖਰਚ ਕੇ ਇਹ ਬੋਰਡ ਜਿਹੜੇ ਲਾਏ ਗਏ ਆ। ਸਪੇਅਰ ਪਾਰਟ ਦਾ ਸਮਾਨ ਜਿਹੜਾ ਵਾ, ਇੱਕ ਚਾਰ ਸੌ ਰੁਪਏ ਦਾ ਸਮਾਨ ਲੈ ਕੇ ਦੇਣ ਨੂੰ ਤਿਆਰ ਨਹੀਂ ਹੈ ਸਰਕਾਰ, ਪਰ ਲੱਖਾਂ ਰੁਪਈਆ ਬੋਰਡ ਜਿਹੜੇ ਪੋਸਟਰ ਜਿਹੜੇ ਉਹ ਕੰਧਾਂ ਤੇ ਲਾਉਣ ਨੂੰ ਤਿਆਰ ਆ। ਇਹ ਸਭ ਜਿਹੜੀਆਂ ਆਪਣੀਆਂ ਉਹੀ ਝੂਠੇ ਵਾਅਦੇ ਜਿਹੜੇ ਕੀਤੇ ਹੋਣਗੇ, ਜਿਵੇਂ ਕਿ ਕਹਿ ਦਿੰਦੇ ਆ ਟੀਵੀ ਦੇ ਵਿੱਚ ਵੀ ਮੈਂ ਤੇ ਬ- ਫਲਾ- ਫਲਾਣੇ ਇੰਨੇ ਮੈਂਬਰ ਅਹ, ਮੁਲਾਜ਼ਮ ਜਿਹੜੇ ਆ ਪੱਕੇ ਕਰਤੇ, ਮੈਂ ਆਹ ਕਰਤਾ, ਮੈਂ ਉਹ ਕਰਤਾ। ਜਿਹੜੇ ਝੂਠੇ ਜਿਹੜੇ ਸ਼ਬਦ ਜਿਹੜੇ ਆ ਉਹ ਟੀਵੀਆਂ 'ਚ ਜਾਂ ਸੋਸ਼ਲ ਮੀਡੀਆ ਤੇ ਪਾਉਂਦੇ ਆ, ਉਹ ਬਸ ਆਪਣੀ ਪਬਲਿਸਿਟੀ ਬਣਾਉਣ ਵਾਸਤੇ, ਜਦ ਕਿ ਗਰਾਊਂਡ ਲੈਵਲ ਤੇ ਆਇਆ ਜੇ ਆਪਾਂ ਸਰਕਾਰ ਬਣਾਉਣਾ ਚਾਹੁੰਦੇ ਆ ਜਾਣਦੇ ਆ ਤੇ ਇਹਨਾਂ ਨੂੰ ਆਪਾਂ ਲਾਣਾ ਵੀ ਜਾਣਦੇ ਆ।
सर, जो आज का धरना दिया जा रहा है, आपकी ओर से क्या कहना चाहोगे?
ਸਰ, ਜਦੋਂ ਪੰਜਾਬ ਸਰਕਾਰ ਨੇ ਸੱਤਾ ਦੇ ਵਿੱਚ ਆਉਣਾ ਸੀ ਤੇ ਬੜੇ ਬੜੇ ਤਗੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਪੰਜਾਬ ਸਰਕਾਰ ਨੇ ਕਿ ਆਉਂਦਿਆਂ ਹੀ ਸਾਰ ਜਿਹੜਾ ਮੇਰਾ ਹਰਾ ਪੈਨ ਉਹ ਸਾਰੇ ਮੁਲਾਜ਼ਮਾਂ ਚੱਲਿਆ, ਜਿੰਨੇ ਵੀ ਕੱਚੇ ਮੁਲਾਜ਼ਮ ਆ ਉਹ ਅਸੀਂ ਪੱਕੇ ਕਰਾਂਗੇ। ਪਰ ਸਾਢੇ ਤਿੰਨ ਸਾਲ ਬੀਤ ਜਾਣ ਦੇ ਬਾਅਦ ਵੀ ਸਰਕਾਰ ਕਿਸੇ ਪਾਸੇ ਨਹੀਂ ਲੱਗ ਰਹੀ, ਨਾ ਤਾਂ ਕੋਈ ਮੁਲਾਜ਼ਮ ਪੱਕਾ ਹੋਇਆ ਤੇ ਨਾ ਹੀ ਇਹਨਾਂ ਕੋਲ ਜਿਹੜੀਆਂ ਉਹ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੀ ਗੱਡੀਆਂ ਨਵੀਆਂ ਪਈਆਂ। ਇਸ ਕਰਕੇ ਸਾਡੀ ਕੱਲ ਮੀਟਿੰਗ ਸੀ, ਜਿਹੜੀ ਕੱਲ ਮੀਟਿੰਗ ਸਾਡੀ ਬੇਸਿੱਟਾ ਰਹੀ ਆ। ਸੋ ਅੱਜ ਵੀ ਸਾਡੀ ਜਿਹੜੀ ਸੂਬਾ ਕਮੇਟੀ ਸੀ, ਉਹਨਾਂ ਕੱਲ ਫੈਸਲਾ ਲਿਆ ਵੀ ਅੱਜ ਜਿਹੜੀ ਅੱਜ ਤੋਂ ਜਿਹੜੀ ਪੋਸਟਪੋਨ ਕੀਤੇ, ਜਿਹੜੇ ਅਸੀਂ ਸਾਰਾ ਕੁਝ ਪੋਸਟਪੋਨ ਕੀਤਾ ਸੀ, ਉਹਨੂੰ ਫਿਰ ਤੋਂ ਸਟੈਂਡ ਕਰਦੇ ਆ। ਜਿਹੜੀ ਸਵੇਰੇ ਚਾਰ ਵਜੇ ਤੋਂ ਸਾਡੀ ਹੜਤਾਲ ਚੱਲ ਰਹੀ ਹੈ ਜੀ। ਬਿਲਕੁਲ ਜੀ, ਇਹ ਤੇ ਗੱਲ ਕਲੀਅਰ ਸਰ, ਬਹੁਤ ਬਹੁਤ ਤੁਸੀਂ ਸਵਾਲ ਵੀ ਪੁੱਛਿਆ, ਤੁਹਾਡਾ ਧੰਨਵਾਦ ਆ, ਕਿਉਂਕਿ ਗੱਡੀਆਂ ਦੇ ਵਿੱਚ ਨਾ ਤਾਂ ਗੱਡੀਆਂ ਦੇ ਟਾਇਰ ਨੇ, ਨਾ ਗੱਡੀਆਂ ਦਾ ਸਪੇਅਰ ਪਾਰਟ ਆ, ਕੁਝ ਵੀ ਗੱਡੀਆਂ ਦਾ। ਜਿਹੜਾ ਗੱਡੀਆਂ ਜਾ ਕੇ ਤੁਸੀਂ ਇਹਦੀ ਵੀਡੀਓ ਲੈ ਸਕਦੇ ਹੋ ਡਿਪੂ ਦੇ ਵਿੱਚੋਂ ਕਿ ਗੱਡੀਆਂ ਜਿਹੜੀਆਂ ਸਪੇਅਰ ਪਾਰਟ ਤੋਂ ਖੜੀਆਂ, ਨਵੀਆਂ ਗੱਡੀਆਂ ਟਾਇਰਾਂ ਤੋਂ ਖੜੀਆਂ। ਅੱਜ ਦੇ ਦਿਨ ਦੇ ਵਿੱਚ ਸਾਡੇ ਡਿਪੂ ਨੂੰ ਘੱਟੋ ਘੱਟ ਛੇ ਸੌ ਟਾਇਰ ਦੀ ਲੋੜ ਆ, ਜਿਹਦੇ ਵਿੱਚੋਂ ਇੱਕ ਟਾਇਰ ਵੀ ਸਾਡੇ ਡਿਪੂ ਦੇ ਵਿੱਚ ਮੌਜੂਦ ਨਹੀਂ ਆ। ਕਿਤੇ ਨਾ ਕਿਤੇ ਜਿਹੜੀ ਸਰਕਾਰ ਆ ਉਹ ਸਵਾਲਾਂ ਦੇ ਵਿੱਚ ਵੀ ਘਿਰੀ ਹੋਈ ਆ, ਕਿਉਂਕਿ ਸਰਕਾਰ ਦੇ ਕੋਲੇ ਕੋਈ ਸਪੇਅਰ ਪਾਰਟ ਨਹੀਂ, ਸਰਕਾਰ ਦੇ ਕੋਲ ਕੋਈ ਪੈਸਾ ਨਹੀਂ, ਸਿਰਫ ਸਰਕਾਰ ਫ੍ਰੀ ਸਰਵਿਸ ਸਹੂਲਤ ਦਿੰਦੇ ਹੋ ਵਾਹ ਵਾਹ ਖੱਟਣ ਕਰਕੇ ਜਿਹੜੀ ਸਰਕਾਰ ਆ ਉਹ ਵਾਹ ਵਾਹ ਖੱਟਣ ਦੇ ਪਿੱਛੇ ਪਈ ਹੋਈ ਹੈ। ਆਮ ਆਦਮੀ ਪਾਰਟੀ ਜੀ, ਜਦੋਂ ਸਰਕਾਰ ਨੇ ਸੱਤਾ ਦੇ ਵਿੱਚ ਆਉਣਾ ਸੀ, ਮੁੱਖ ਮੰਤਰੀ ਪੰਜਾਬ ਜਿਹੜੇ ਭਗਵੰਤ ਮਾਨ ਸੀ, ਉਹ ਲੋਕਾਂ ਨਾਲ ਵਾਅਦੇ ਕਰਦੇ ਸੀ ਵੀ ਜਦੋਂ ਵੀ ਸਰਕਾਰ ਸੱਤਾ ਦੇ ਵਿੱਚ ਆਊਗੀ, ਆਉਂਦਿਆਂ ਸਾਰੇ ਜਿਹੜਾ ਹਰਾ ਪੈਨ ਆ ਉਹ ਮੁਲਾਜ਼ਮਾਂ ਚੱਲੂਗਾ, ਚਾਹੇ ਉਹ ਆਊਟਸੋਰਸ ਵਾਲੇ, ਚਾਹੇ ਉਹ ਕੰਟਰੈਕਟ ਵਾਲੇ, ਚਾਹੇ ਉਹ ਡੇਲੀ ਬੇਸ ਤੇ ਆ, ਚਾਹੇ ਦਿਹਾੜੀਦਾਰ ਆ, ਚਾਹੇ ਉਹ ਕਿਸੇ ਵੀ ਮਹਿਕਮੇ ਨੇ ਕਿਸੇ ਵੀ ਤਰੀਕੇ ਨਾਲ ਰੱਖੇ ਹੋਣ, ਉਹਦਾ ਹਰਾ ਪੈਨ ਉਹ ਮੁਲਾਜ਼ਮਾਂ ਤੇ ਚੱਲੂਗਾ। ਉਹ ਬਿਲਕੁਲ ਜੀ, ਸਿੱਧੇ ਤੇ ਸਿੱਧਾ ਜਿਹੜਾ ਖਮਿਆਜਾ ਉਹ ਆਮ ਆਦਮੀ ਪਾਰਟੀ ਨੂੰ ਭੁਗਤਣਾ ਪਊਗਾ, ਕਿਉਂਕਿ ਸਰਕਾਰ ਦੇ ਕੋਲੇ ਇੱਥੋਂ ਤੱਕ ਕਿ ਰੱਖੜੀ ਦਾ ਤਿਉਹਾਰ ਸੀ, ਸਾਡੇ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲੀਆਂ। ਇੱਥੋਂ ਤੱਕ ਜਿਹੜਾ ਹੈੱਡ ਹਾਊਸ ਉਹ ਵੀ ਜਿਹੜਾ ਧਰਨੇ ਤੇ ਬੈਠਾ, ਤਨਖਾਹਾਂ ਉਹਨਾਂ ਨੂੰ ਵੀ ਨਹੀਂ ਮਿਲੀਆਂ। ਤੁਸੀਂ ਕੰਮ ਸਪੋਜ਼ ਕਰੋ ਵੀ ਇੱਕ ਬੜੀ ਵੱਡੀ ਸੋਚਣ ਵਾਲੀ ਗੱਲ ਆ ਵੀ ਇੱਕ ਕੰਡਕਟਰ ਡਰਾਈਵਰ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਰੋਡ ਤੇ ਲੋਕਾਂ ਨੂੰ ਆਪਣੇ ਆਪਣੇ ਘਰੇ ਪਹੁੰਚਾਉਂਦਾ, ਚਾਹੇ ਕੋਈ ਸਵਾਰੀ ਚੰਗੀ ਚਾਹੇ ਮਾੜੀ, ਆਪਦੇ ਘਰੇ ਪਹੁੰਚਾਉਂਦਾ ਉਹਨੂੰ। ਉਸ ਤੋਂ ਬਾਅਦ ਜਿਹੜੇ ਮੁਲਾਜ਼ਮ ਕਿਲੋ ਹਜ਼ਾਰ ਹਜ਼ਾਰ ਕਿਲੋਮੀਟਰ ਕਰਕੇ ਆਪਣੇ ਘਰਾਂ ਨੂੰ ਆਉਂਦੇ ਆ, ਉਹਨਾਂ ਨੂੰ ਆਪਣੀਆਂ ਧੀਆਂ ਭੈਣਾਂ ਨੂੰ ਦੇਣ ਵਾਸਤੇ ਉਹਨਾਂ ਕੋਲ ਪੈਸੇ ਨਹੀਂ। ਰੱਖੜੀ ਤੇ ਸਰਕਾਰ ਨੇ ਤਨਖਾਹ ਹੀ ਨਹੀਂ ਪਾਈ, ਲੋਕਾਂ ਨਾਲ ਮਜ਼ਾਕ ਕਰਦੀ ਪਈ ਜਿਹੜੀ ਮੁਲਾਜ਼ਮਾਂ ਨਾਲ ਸਰਕਾਰ। ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਰਣਨੀਤੀ, ਅੱਜ ਸਾਡੀ ਸਰਕਾਰ ਨਾਲ ਫਿਰ ਮੀਟਿੰਗ ਹੋ ਜਾਏਗੀ। ਜੇ ਸਰਕਾਰ ਸਾਨੂੰ ਕੁਝ ਲਿਖਤੀ ਦਿੰਦੀ ਆ ਜਾਂ ਸਾਡੇ ਮੁਲਾਜ਼ਮ ਜਿਹੜੇ ਆ ਕੰਟਰੈਕਟ ਵਾਲੇ ਰੈਗੂਲਰ ਕਰਦੀ ਜਾਂ ਆਊਟਸੋਰਸ ਵਾਲੇ ਤੇ ਕੰਟਰੈਕਟ ਤੇ ਕਰਦੀ ਆ, ਜਾਂ ਸਾਡੇ ਜਿਹੜੇ ਮੁਲਾਜ਼ਮ ਨੇ ਕੱਢੇ ਉਹ ਬਹਾਲ ਕਰਦੀ ਆ, ਜਾਂ ਜਿਹੜੀ ਸਰਕਾਰ ਸਭ ਤੋਂ ਵੱਡਾ ਜਿਹੜਾ ਇੱਕ ਮੇਨ ਮੁੱਦਾ ਸਰਕਾਰ ਸਾਡੇ ਤੇ ਲੈ ਆਈ ਆ, ਜਿਹੜਾ ਕਿਲੋਮੀਟਰ ਬੱਸਾਂ ਦਾ ਕੁਹਾੜਾ ਸਾਡੇ ਤੇ ਸਰਕਾਰ ਲੈ ਕੇ ਆਈ ਹੈ। ਕਿਲੋਮੀਟਰ ਬੱਸਾਂ ਜਿਹੜੀਆਂ ਉਹ ਸਰਾਸਰ ਸਾਡੇ ਨਾਲ ਧੋਖਾ ਕਰ ਰਹੀ ਹੈ ਸਰਕਾਰ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਡੀ ਇਹ ਸਰਕਾਰੀ ਬੱਸਾਂ ਪਾਈਆਂ ਜਾਣ ਮਹਿਕਮੇ ਦੇ ਵਿੱਚ ਤੇ ਜਿਹੜੀ ਜਨਤਾ ਨੂੰ ਆਉਣ ਵਾਲੀ ਸਫ਼ਰ ਸਹੂਲਤ ਜਿਹੜੀ ਉਹ ਵਧੀਆ ਤੇ ਬਿਹਤਰ ਤਰੀਕੇ ਨਾਲ ਮਿਲ ਸਕੇ। ਬਿਲਕੁਲ ਜੀ, ਪੰਜਾਬ ਸਰਕਾਰ ਕੋਲ ਕੋਈ ਵੀ ਵਾਅਦਾ ਪੂਰਾ ਨਹੀਂ ਹੋਇਆ। ਜੇ ਵਾਅਦਾ ਪੂਰਾ ਹੋਇਆ ਹੋਵੇ ਤੇ ਜਿਹੜੇ ਆਮ ਲੋਕ ਨੇ, ਜਿਵੇਂ ਮੁਲਾਜ਼ਮ ਨੇ ਜਾਂ ਕਿਸਾਨ ਜਥੇਬੰਦੀ ਨੇ, ਸਾਰੀਆਂ ਤੁਹਾਡੇ ਸਾਹਮਣੇ ਪ੍ਰਦਰਸ਼ਨ ਧਰਨੇ ਰੋਡਾਂ ਦੇ ਉੱਪਰ ਨੇ। ਜੇ ਸਰ ਸਰਕਾਰ ਨੇ ਕਿਸੇ ਨੂੰ ਕੁਝ ਦਿੱਤਾ ਹੋਵੇ ਨਾ, ਤੇ ਫਿਰ ਕੋਈ ਵੀ ਜਿਹੜਾ ਵਰਕਰ ਆ, ਕੋਈ ਵੀ ਜਿਹੜਾ ਕਿਸਾਨ ਜਾਂ ਹੋਰ ਕਈ ਆਗੂ ਜਥੇਬੰਦੀ ਦੇ ਬੈਠੇ ਨੇ, ਉਹ ਕੋਈ ਵੀ ਜਿਹੜਾ ਆਗੂ ਉਹ ਰੋਡ ਦੇ ਉੱਪਰ ਨਹੀਂ ਜਾਂਦਾ। ਜੇ ਅੱਜ ਦੀ ਮੀਟਿੰਗ ਦੇ ਵਿੱਚ ਸਾਨੂੰ ਕੋਈ ਲਿਖਤੀ ਦਿੰਦੇ ਆ ਤਾਂ ਠੀਕ ਆ, ਨਹੀਂ ਤੇ ਜਿੱਥੇ ਟਰਾਂਸਪੋਰਟ ਮੰਤਰੀ ਸਾਡੇ ਜਾਂ ਮੁੱਖ ਮੰਤਰੀ ਪੰਜਾਬ, ਜਿੱਥੇ ਪੰਜਾਬ ਦੇ ਮੰਤਰੀ ਇਹ ਝੰਡਾ ਲਹਿਰਾਉਣ ਜਾਣਗੇ, ਉੱਥੇ ਉਹਨਾਂ ਦੀ ਕਾਲੀਆਂ ਝੰਡੀਆਂ ਨਾਲ ਉਹਨਾਂ ਦਾ ਮੁਰਦਾਬਾਦ ਵੀ ਕੀਤੀ ਜਾਊਗੀ ਤੇ ਉਹਨਾਂ ਕੋਲ ਸਵਾਲਾਂ ਦੀ ਪੁੱਛਗਿੱਛ ਵੀ ਕੀਤੀ ਜਾਊਗੀ ਕਿ ਜਿਹੜੇ ਸਾਢੇ ਤਿੰਨ ਸਾਲ ਤੁਸੀਂ ਸਾਡੇ ਬੀਤ ਗਏ ਆ, ਤੁਸੀਂ ਸਾਡੇ ਮੁਲਾਜ਼ਮਾਂ ਨੂੰ ਦਿੱਤਾ ਕੀ?